ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਤੁਹਾਨੂੰ ਅਸੀਂ ਦੱਸਣ ਜਾ ਰਹੇ ਹਾਂਗੇ ਆਰਗੈਨਿਕ ਸਬਜ਼ੀ ਦੇ ਬਾਰੇ ਤੇ ਇਹਨੂੰ ਤੁਸੀਂ ਕਿਵੇਂ ਬਚਾ ਸਕਦੇ ਹੋ, ਫਲ ਫੁੱਲ ਕਿਵੇਂ ਲੈ ਸਕਦੇ ਹੋ। ਮੈਂ ਵੀ ਲਈ ਆ, ਤੁਹਾਨੂੰ ਦਿਖਾ ਰਿਹਾ ਹਾਂ ਇੱਕ ਬੂਟਾ। ਤੇ ਇਹਦੇ ਵਿੱਚ ਮੈਂ ਹਾਲੇ ਤੱਕ ਇਹਨਾਂ ਜਿਹੜੀ ਸਾਰੀ ਸਬਜ਼ੀ ਹੈਗੀ ਇਹ 'ਤੇ ਫੁੱਲ, ਬਹੁਤ ਸਾਰੇ ਫੁੱਲ ਲੱਗੇ ਨੇ, ਤੁਸੀਂ ਦੇਖ ਰਹੇ ਹੋਵੋਗੇ। ਇਹਦੇ ਵਿੱਚ ਮੈਂ ਕੋਈ ਸਪਰੇਅ ਨਹੀਂ ਕੀਤੀ, ਕੋਈ ਔਰ ਜਿਹੜੀ ਰਸਾਇਣਿਕ ਰੇਹ ਹੁੰਦੀ ਆ, ਨਾ ਰੇਹ ਪਾਈ ਆ, ਨਾ ਸਪਰੇਅ ਕੀਤੀ ਹੈਗੀ, ਤੇ ਪਰ ਫਿਰ ਵੀ ਇਹ 'ਤੇ ਬਹੁਤ ਸਾਰੇ ਫੁੱਲ ਲੱਗੇ ਨੇਗੇ। ਕਾਰਨ ਕੀ ਹੈ, ਇਹ ਮੈਂ ਤੁਹਾਨੂੰ ਦੱਸ ਦਾਂਗਾ। ਇਹ ਪਹਿਲਾਂ ਜਦੋਂ ਮੈਂ ਬੀਜਿਆ, ਬੀਜਣ ਸਮੇਂ ਵੀ ਮੈਂ ਕੋਈ ਰੇਹ ਨਹੀਂ ਪਾਈ, ਨਾ ਰੂੜੀ ਦੀ ਰੇਹ ਪਾਈ ਆ। ਇਹਦੇ ਜ਼ਮੀਨ ਦੇ ਵਿੱਚ ਹੀ ਜਿਹੜੀ ਹੈਗੀ ਸੀਗੀ ਉਹ ਰੇਹ ਸੀ। ਇੱਕ ਤਰ੍ਹਾਂ ਦੀ ਜਿਹੜੀ ਪਰਾਲੀ ਹੈਗੀ, ਪਰਾਲੀ ਹੌਲੀ ਹੌਲੀ ਗਲਣੀ ਸ਼ੁਰੂ ਹੋ ਜਾਂਦੀ ਹੈਗੀ ਅਤੇ ਉਹਦੇ ਨਾਲ ਤਾਂ ਰੇਹ ਬਣੀ ਜਾਂਦੀ ਆ। ਉਸ ਤੋਂ ਬਾਅਦ ਹੁਣ ਮੈਂ ਕੀ ਕਰਿਆ ਹੈਗਾ, ਇਹਦੇ ਉੱਤੇ ਦੋ ਸਪਰੇਹਾਂ ਕੀਤੀਆਂ ਨੇ। ਉਹ ਕਿਹੜੀਆਂ ਨੇ? ਉਹ ਰਸਾਇਣਿਕ ਰੇਹਾਂ ਨਹੀਂ, ਰਸਾਇਣਿਕ ਸਪਰੇਹਾਂ ਨਹੀਂ, ਸੋਰੀ, ਉਹ ਕਰੀਆਂ ਨੇ ਮੈਂ ਆਰਗੈਨਿਕ ਸਪਰੇਹਾਂ। ਇੱਕ ਤਾਂ ਕਰੀ ਹੈ ਲੱਸੀ, ਆਪਣੀ ਪੁਰਾਣੀ ਲੱਸੀ ਹੁੰਦੀ ਹੈ ਜਿਹੜੀ ਕਈ ਦਿਨਾਂ ਦੀ, 10-15 ਦਿਨ ਪੁਰਾਣੀ ਲੱਸੀ, ਇੱਕ ਤਾਂ ਤੁਸੀਂ ਉਹ ਕਰ ਦਿਓ। ਅਤੇ ਫੁੱਲ ਝੜਨ ਤੋਂ ਬਿਨਾਂ ਹੋਰ ਉਹਦੇ ਵਿੱਚ ਮੈਂ ਕੀ ਮਿਲਾਇਆ ਸੀਗਾ, ਪਾਣੀ ਲੈ ਕੇ 2-4 ਲੀਟਰ, ਉਹਦੇ ਵਿੱਚ ਨਿੰਮ, ਲੱਸੀ, ਪਹਿਲਾਂ ਤਾਂ ਨਿੰਮ ਲਿਆ, ਨਿੰਮ ਦੇ ਅੱਕ ਦੇ ਪੱਤੇ, ਕਨੇਰ ਦੇ ਪੱਤੇ, ਥੋੜ੍ਹੀ ਜਿਹੀ ਹਲਦੀ, ਇਹਨੂੰ ਉਬਾਲ ਲਿਆ। ਉਬਾਲਣ ਤੋਂ ਬਾਅਦ ਠੰਡਾ ਕਰਕੇ ਉਹਦੇ ਵਿੱਚ ਲੱਸੀ ਪਾ ਲਈ। ਉਸ ਤੋਂ ਬਾਅਦ ਸਪਰੇਅ ਪੰਪ ਦੇ ਨਾਲ ਉਹਨੂੰ ਛਿੜਕਤਾ। ਇਹ ਮੈਂ ਇਹ ਪ੍ਰਕਿਰਿਆ ਦੋ ਤਿੰਨ ਵਾਰੀ ਕੀਤੀ ਹੈ। ਇੱਕ ਦੋ ਪ੍ਰਯੋਗ ਹੋਰ ਵੀ ਕੀਤੇ ਨੇ ਜਿਹੜੇ ਕਿ ਆਪਾਂ YouTube 'ਤੇ ਦੇਖਦੇ ਰਹਿੰਦੇ ਹਾਂ, ਜਿਵੇਂ ਕਿ ਲੱਸੀ ਦੇ ਵਿੱਚ ਹਲਦੀ ਮਿਲਾ ਕੇ ਉਹ ਵੀ ਛਿੜਕੀ ਹੈਗੀ, ਇਕੱਲਾ ਨਿੰਮ ਵੀ ਛਿੜਕਿਆ ਗਾ। ਇਸ ਤੋਂ ਇਲਾਵਾ ਇਹ ਜਿਹੜੇ ਗੁੱਡ ਗੁੱਡ ਕੇ ਗੁਡਾਈ ਕਰਕੇ ਇਹਦੀ ਵੇਲਾਂ ਦੀ, ਉਹਦੇ ਵਿੱਚ ਵੀ ਮੈਂ ਥੋੜ੍ਹੀ ਜਿਹੀ ਲੱਸੀ ਪਤਲੀ ਕਰਕੇ ਉਹ ਵੀ ਪਾਈ ਆ। ਇਸ ਤੋਂ ਇਲਾਵਾ ਇੱਕ ਹੋਰ ਫਾਰਮੂਲਾ ਜਿਹੜਾ ਮੈਂ ਉਹਦੇ 'ਚ ਦੇਖਿਆ ਸੀਗਾ YouTube 'ਤੇ, ਉਹ ਸੀਗਾ ਵੀ ਸੁੱਕੀ ਚਾਹ, ਥੋੜ੍ਹੀ ਜਿਹੀ ਹਲਦੀ, ਉਹਨੂੰ ਉਬਾਲ ਲਿਆ। ਉਬਾਲਣ ਤੋਂ ਬਾਅਦ ਜਦੋਂ ਠੰਡੇ ਹੋ ਗਏ, ਠੰਡੇ ਹੋਣ ਤੋਂ ਬਾਅਦ ਮੈਂ ਬਿਨਾਂ ਪੁਣੇ ਤੋਂ ਹੀ ਇਹ ਜਿਹੜੇ ਗੁਡਾਈ ਕਰਕੇ ਬੂਟਿਆਂ ਦੀ ਤਿੰਨ ਚਾਰ ਬੂਟਿਆਂ 'ਚ ਪਾਇਆ ਸੀਗਾ, ਅਤੇ ਉਹ 4-5 ਦਿਨ ਹੋ ਗਏ ਲਗਭਗ। ਅਤੇ ਉਸ ਤੋਂ ਬਾਅਦ ਮੈਂ ਇੱਕ ਦੋ ਦਿਨਾਂ ਬਾਅਦ ਪਾਣੀ ਪਾਤਾ ਸੀਗਾ ਇਹਦੇ 'ਚ, ਉੱਥੇ ਉਸੇ ਜਗ੍ਹਾ 'ਚ। ਅਤੇ ਹੁਣ ਦੇਖਦਾ ਇਹ ਫੁੱਲ ਬਹੁਤ ਵਧੀਆ ਲੱਗ ਰਹੇ ਨੇਗੇ, ਫੁੱਲਾਂ ਨਾਲ ਮੈਨੂੰ ਲੱਗਦਾ ਵੀ ਵੇਲਾਂ ਲੱਗੀਆਂ ਜਾਣਗੀਆਂ।
ਫੁੱਲ ਝੜਨ ਤੋਂ ਵੀ ਬਹੁਤ ਸਾਰੇ ਫਾਰਮੂਲੇ ਨੇ, ਉਹ ਅੱਗੇ ਤੁਹਾਨੂੰ ਦੱਸਦੇ ਰਹਾਂਗੇ। ਅਤੇ ਫਿਲਹਾਲ ਇੰਨਾ ਕੁ ਆ। ਅਤੇ ਤੁਹਾਨੂੰ ਮੈਂ ਦਿਖਾਉਣਾ ਗਾ ਵੀ ਜਿਹੜੀਆਂ argainic sabji ਦੇ ਉੱਤੇ ਜਿਹੜੀਆਂ ਸਬਜ਼ੀਆਂ ਜਾਂ ਆਪਾਂ ਤਰਾਂ ਵਗੈਰਾ ਲੱਗੀਆਂ ਨੇ, ਖਾਣ ਵਾਲੀਆਂ ਚੀਜ਼ਾਂ ਲੱਗੀਆਂ ਨੇ, ਉਹ ਹਲੇ ਹੈ ਤਾਂ ਛੋਟੀਆਂ ਛੋਟੀਆਂ ਨੇ, ਹਜੇ ਨੋਰਮਲੀ ਨੇ, ਵੀ ਹਜੇ ਤਾਂ ਸ਼ੁਰੂਆਤ ਹੀ ਆ। ਅਤੇ ਉਹ ਤੁਹਾਨੂੰ ਦਿਖਾਉਣ ਜਾ ਰਿਹਾ ਗਾ ਮੈਂ। ਇਹ ਜਿਹੜੀਆਂ ਸੀਗੀਆਂ, ਇਹ ਫੁੱਲ ਲੱਗੇ ਹੋਏ ਨੇ ਹਲੇ। ਅਤੇ ਇੱਕ tar ਵੀ ਲੱਗੀ ਹੋਈ ਸੀ ਨਿੱਕੀ ਜਿਹੀ, ਤੁਹਾਨੂੰ ਉਹ ਵੀ ਦਿਖਾਊਂਗਾ। ਅਤੇ ਇਹ ਫੁੱਲ ਨੇ, ਇਹ ਟਿੰਡਵਾਂ ਤੇ ਟਿੰਡਵਾਂ ਲੱਗਣੀਆਂ ਸ਼ੁਰੂ ਹੋ ਗਈਆਂ, ਜਿਹੜੀਆਂ ਤੁਹਾਨੂੰ ਨਿੱਕੀ ਨਿੱਕੀਆਂ ਦਿਸ ਰਹੀਆਂ ਨੇ। ਇਹ ਬਿਲਕੁਲ argainic ਨੇ, ਇਹਦੇ ਉੱਤੇ ਕੋਈ ਮੈਂ ਰੇਅ ਸਪਰੇਅ ਨਹੀਂ ਕੀਤੀ, ਬਿਲਕੁਲ argainic ਹੋਈਆਂ ਨੇ। ਅਤੇ ਛੋਟੀਆਂ ਛੋਟੀਆਂ ਤਰਾਂ ਵੀ ਲੱਗਣੀਆਂ ਸ਼ੁਰੂ ਹੋ ਗਈਆਂ। ਜਿਵੇਂ ਆਹ ਦੇਖੋ ਤੁਸੀਂ, ਆਹ ਛੋਟੀ ਜਿਹੀ tar ਲੱਗੀ ਹੈ ਜੀ। ਇਸ ਤੋਂ ਲੱਗਦਾ ਗਾ ਵੀ ਇਹ ਜਿਹੜੀ argainic sabji ਅਤੇ ਖਾਣ ਵਾਲੀਆਂ ਚੀਜ਼ਾਂ ਨੇ, ਜਿਵੇਂ ਤਰਾਂ ਹੋ ਗਈਆਂ, ਅਤੇ ਉਹ ਵਧੀਆ ਲੱਗਣਗੇ। ਅਤੇ ਭਿੰਡੀਆਂ ਦੇ ਬੂਟੇ ਵੀ ਇਸ ਤਰ੍ਹਾਂ ਗਾਹਾਂ ਨੇ, ਉਹ ਤੁਹਾਨੂੰ ਮੈਂ ਦਿਖਾ ਦੂੰਗਾ। ਅਤੇ ਇਹ ਤੁਸੀਂ ਦੇਖ ਸਕਦੇ ਹੋ। ਅਤੇ ਇਸ ਵਾਰ ਮੈਂ ਇੱਕ ਦੇਸੀ ਨਰਮਾ ਵੀ ਲਾਇਆ ਗਾ, ਦੇਸੀ ਨਰਮਾ ਗਾ ਇਹ, ਦੇਸੀ ਨਰਮਾ, ਇਹ ਦੇਸੀ ਨਰਮਾ। ਇਹਦੇ 'ਚ ਵੀ ਹਲੇ ਮੈਂ ਕੋਈ ਰੇਹ ਨਹੀਂ ਪਾਇਆ, ਜਿਵੇਂ ਆਪਾਂ ਯੂਰੀਆ ਪਾ ਦਿੰਦੇ ਹੁੰਦੇ ਹਾਂ ਜਾਂ ਕੋਈ ਹੋਰ, ਉਹ ਨਹੀਂ ਪਾਇਆ ਮੈਂ। ਅਤੇ ਇੱਥੋਂ ਇਹ ਚੌਲੇ ਨੇ, ਇਹ ਤੋਂ ਬਾਅਦ ਭਿੰਡੀਆਂ ਸ਼ੁਰੂ ਹੋ ਜਾਣਗੀਆਂ। ਆਹ ਭਿੰਡੀਆਂ ਉਹ ਵੀ ਖੜ੍ਹੀਆਂ ਨੇਗੀਆਂ, ਆਹ ਭਿੰਡੀਆਂ, ਆਹ ਬੈਂਗਣੀ ਆ, ਇਹਤੇ ਵੀ ਨਹੀਂ ਕੁਛ ਕਰਿਆ, ਇਹਦੇ ਵੀ ਕੋਈ ਮੈਂ ਸਪਰੇਅ ਨਹੀਂ ਕਰੀ ਆ ਬੈਂਗਣੀ 'ਤੇ। ਅਤੇ ਇਹ ਸੀ। ਸ਼ੁਕਰੀਆ ਦੋਸਤੋ, ਧੰਨਵਾਦ।